ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਸਾਵਧਾਨ ਹੋਣ ਦੇ ਦਿੱਤੇ ਹੁਕਮ। ਪਟਿਆਲੇ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ। ਹੜ੍ਹ ਨੇ ਇਸ ਕਦਰ ਲੋਕਾਂ ਦਾ ਜੀਣਾ ਖਰਾਬ ਕੀਤਾ ਹੋਇਆ ਹੈ ਕਿ ਕੁਝ ਵੀ ਪਤਾ ਨਹੀਂ ਲੱਗ ਰਿਹਾ ਕੀ ਕਰੀਏ ਤੇ ਕੀ ਨਾ ਕਰੀਏ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੜ੍ਹ ਨੂੰ ਲੈ ਕੇ ਲੋਕਾਂ ਦੇ ਚਿਹਰਿਆਂ ਤੇ ਸ਼ਰੇਆਮ ਡਰ, ਭੈ ਤੇ ਉਦਾਸੀ ਨਜ਼ਰ ਆ ਰਹੀ ਹੈ। ਕਿਸਾਨ ਆਪਣੀਆਂ ਫਸਲਾਂ ਨੂੰ ਬਰਬਾਦ ਹੁੰਦੇ ਹੋਏ ਆਪਣੇ ਅੱਖੀਂ ਵੇਖ ਰਹੇ ਨੇ। ਗਰੀਬ ਲੋਕਾਂ ਦੇ ਮਕਾਨ ਢਹਿ ਢੇਰੀ ਹੋ ਰਹੇ ਨੇ। ਰਹਿਣ ਵਾਸਤੇ ਛੱਤ ਨਹੀਂ ਹੈ, ਖਾਣ ਵਾਸਤੇ ਰੋਟੀ ਨਹੀਂ ਹੈ ਔਰ ਪਹਿਨਣ ਵਾਸਤੇ ਲੰਗੋਟੀ ਨਹੀਂ ਹੈ। ਪਟਿਆਲੇ ਦੇ ਵਿੱਚ ਘੱਗਰ ਦੀ ਜੇ ਗੱਲ ਕਰੀਏ ਤੇ ਘੱਗਰ ਹਰ ਵਾਰ ਸੁਰਖੀਆਂ ਬਟੋਰਦਾ, ਲੇਕਿਨ ਰਾਹਤ ਮਿਲ ਜਾਂਦੀ ਹੈ। ਲੇਕਿਨ ਰਾਹਤ ਤੋਂ ਬਾਅਦ ਜੇਕਰ ਘੱਗਰ ਤੇ ਵਧੀਆ ਤਰੀਕੇ ਨਾਲ ਪ੍ਰੋਜੈਕਟ ਵੱਲ ਕੋਈ ਧਿਆਨ ਦਿੱਤਾ ਜਾਵੇ ਤਾਂ ਲੋਕ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਮਾਰਾ ਮਾਰਾ ਫਿਰ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਕਰੀਏ ਤੇ ਕੀ ਨਾ ਕਰੀਏ, ਉਹ ਆਪਣੀਆਂ ਮੁਸ਼ਕਲਾਂ ਤੋਂ ਦੂਰ ਰਹਿ ਸਕਦੇ ਨੇ। ਘੱਗਰ ਨੂੰ ਲੈ ਕੇ ਹਰ ਇੱਕ ਸਰਕਾਰਾਂ ਵੱਡੇ ਵੱਡੇ ਵਾਅਦੇ ਦਾਅਵੇ ਕਰਦੀਆਂ ਨੇ, ਪੰਜ ਸਾਲ ਬੀਤ ਜਾਂਦੇ ਨੇ, ਘੱਗਰ ਦੇ ਮਤਲਬ ਜੋ ਪ੍ਰੋਬਲਮਸ ਨੇ ਉਹ ਉਸੇ ਦੀਆਂ ਉਸੇ ਤਰ੍ਹਾਂ ਹੀ ਬਰਕਰਾਰ ਰਹਿੰਦੀਆਂ ਨੇ। ਹੁਣ ਪਟਿਆਲੇ ਦੀ ਜੇ ਗੱਲ ਕਰੀਏ ਤੇ ਪਟਿਆਲੇ ਦੇ ਵਿੱਚ ਵੀ ਇਹ ਲੋਕਾਂ ਦੇ ਮਤਲਬ ਲੋਕਾਂ ਨੂੰ ਸਹੀ ਜਗ੍ਹਾ ਤੇ ਜਾਣ ਲਈ, ਸੇਫ ਜ਼ੋਨ ਵਿੱਚ ਜਾਣ ਦੇ ਹੁਕਮ ਜਾਰੀ ਕੀਤੇ ਨੇ ਪ੍ਰਸ਼ਾਸਨ ਦੇ ਵੱਲੋਂ ਔਰ ਲੋਕਾਂ ਨੂੰ ਸੁਚੇਤ ਰਹਿਣ ਦੇ ਹੁਕਮ ਦਿੱਤੇ ਨੇ ਕਿ ਹੜ੍ਹ ਮਤਲਬ ਕਦੇ ਵੀ ਆ ਸਕਦਾ, ਕਦੇ ਵੀ ਕਦੇ ਵੀ ਇਸ ਪ੍ਰੋਬਲਮ ਦਾ ਸਾਹਮਣਾ ਆਪਾਂ ਨੂੰ ਕਰਨਾ ਪੈ ਸਕਦਾ, ਕਿਉਂਕਿ ਘੱਗਰ ਦਰਿਆ ਦਾ ਪਾਣੀ ਦਿਨੋਂ ਦਿਨ ਵੱਧ ਰਿਹਾ ਹੈ ਔਰ ਜਿਹੜੇ ਘੱਗਰ ਦਰਿਆ ਤੇ ਵਸਦੇ ਪਿੰਡ ਨੇ, ਲੋਕ ਨੇ, ਉਹਨਾਂ ਦੀਆਂ ਫਸਲਾਂ ਨੇ, ਉਹਨਾਂ ਦਾ ਪਸ਼ੂ ਪਸ਼ੂ ਵਾੜਾ ਹੈ ਔਰ ਇਹਨਾਂ ਤੋਂ ਇਲਾਵਾ ਲੋਕਾਂ ਦੇ ਰਹਿਣ ਸਹਿਣ ਦੇ ਘਰ ਨੇ, ਉਹਨਾਂ ਸਾਰਿਆਂ ਨੂੰ ਕਹਿਤਾ ਕਿ ਤੁਸੀਂ ਸੇਫ ਜ਼ੋਨ ਵਿੱਚ ਚਲੇ ਜਾਓ। ਦੂਜੇ ਪਾਸੇ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਹੈ ਉਹ ਮਤਲਬ ਖੋਲ ਦਿੱਤੇ ਗਏ ਨੇ ਔਰ ਵੱਡੀ ਗੱਲ ਹੈ ਕਿ ਘੱਗਰ ਨੇੜੇ ਨਾ ਜਾਣ ਦਾ ਲੋਕਾਂ ਨੂੰ ਉਦੇਸ਼ ਦਿੱਤਾ ਜਾ ਰਿਹਾ ਕਿ ਤੁਸੀਂ ਘੱਗਰ ਦਰਿਆ ਦੇ ਬਿਲਕੁਲ ਨਜ਼ਦੀਕ ਨਾ ਜਾਓ। ਲੋਕ ਜਾਣ ਤਾਂ ਕਿੱਥੇ ਜਾਣ, ਲੋਕ ਕੀ ਖਾਣਗੇ, ਕੀ ਪਸ਼ੂਆਂ ਨੂੰ ਪਾਉਣਗੇ, ਕਿਸ ਤਰ੍ਹਾਂ ਫਸਲਾਂ ਬਚਾਉਣਗੇ? ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕਰਨ ਦੀਆਂ ਪੂਰੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ, ਪਰ ਲੋਕਾਂ ਦੇ ਚਿਹਰੇ ਤੇ ਫਿਰ ਵੀ ਉਦਾਸੀ, ਡਰ, ਭੈ, ਨਿਰਾਸ਼ਾ ਨਜ਼ਰ ਆ ਰਹੀ ਹੈ। ਕਿਉਂਕਿ ਪਟਿਆਲੇ ਦੀ ਜੇ ਗੱਲ ਕਰੀਏ ਤਾਂ ਪਟਿਆਲੇ ਦਾ ਨਦੀ ਦੇ ਉਸ ਪਾਰ ਦਾ ਇਲਾਕਾ ਜਿਹੜਾ ਹੈ ਉੱਥੇ ਜ਼ਿਆਦਾ ਸਹਿਮ ਹੈ, ਕਿਉਂਕਿ ਨੁਕਸਾਨ ਅੱਜ ਤੱਕ ਇਤਿਹਾਸ ਪੜ੍ਹ ਕੇ ਦੇਖ ਲਓ, ਅੱਜ ਤੱਕ ਜਿੰਨਾ ਵੀ ਨੁਕਸਾਨ ਹੋਇਆ ਨਦੀ ਦੇ ਉਸ ਪਾਰ, ਮਤਲਬ ਅਰਬਨ ਸਟੇਟ ਸਾਈਡ ਜਿਹੜੀ ਹੈ, ਧੱਕਾ ਕਲੋਨੀ ਹੋ ਗਈ, ਨਵਾਂ ਬੱਸ ਅੱਡਾ ਹੋ ਗਿਆ, ਇਸ ਏਰੀਏ ਦੇ ਵਿੱਚ ਵੱਧ ਤੋਂ ਵੱਧ ਨੁਕਸਾਨ ਹੁੰਦਾ ਆਇਆ ਹੈ।
ਲੇਕਿਨ ਅਸੀਂ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਅਜੇ ਤੱਕ ਪੁਰਾਣੇ ਆਏ ਹੜ੍ਹ ਦੇ ਜ਼ਖਮ ਜਿਹੜੇ ਅੱਲੇ ਨੇ, ਉਹ ਨੁਕਸਾਨ ਅੱਜ ਵੀ ਅੱਖਾਂ ਦੇ ਸਾਹਮਣੇ ਹੈ। ਅੱਜ ਵੀ ਲੋਕ ਕਿਸ ਤਰ੍ਹਾਂ ਆਪਣੇ ਘਰਾਂ ਨੂੰ ਸਵਾਰਦੇ ਨੇ, ਲੇਕਿਨ ਉਹਨਾਂ ਦਾ ਡਰ ਜਿਹੜਾ ਅੱਜ ਵੀ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਹੈ। ਸੋ ਇਸ ਕਰਕੇ ਜਿੰਨੇ ਵੀ ਘੱਗਰ ਦੇ ਨੇੜੇ ਤੇੜੇ ਪਿੰਡ ਨੇ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਸੁਚੇਤ ਰਹਿਣ ਦੀ ਚੇਤਾਵਨੀ ਦਿੱਤੀ ਹੈ ਪ੍ਰਸ਼ਾਸਨ ਨੇ। ਜੇਕਰ ਸੁਚੇਤ ਰਹਿਣ ਦੀ ਚੇਤਾਵਨੀ ਪ੍ਰਸ਼ਾਸਨ ਨੇ ਦਿੱਤੀ ਹੈ ਤੇ ਸਾਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੇ ਹੁਕਮਾਂ ਨੂੰ ਇਨ ਬਿਨ ਜਿਹੜਾ ਹੈ ਉਹ ਮਤਲਬ ਲਾਗੂ ਕਰੀਏ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਕੋਈ ਸਾਹਮਣਾ ਕਰਨਾ ਨਾ ਪਵੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।